ਇਸ ਵੇਲੇ ਅਸੀਂ ਖੜੇ ਹਾਂ Amritsar bus Terminal, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇੱਥੋਂ travel ਕਰਦੇ ਨੇ। ਤਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਹਾਲਾਤ ਨੇ ਇੱਥੋਂ ਦੇ। ਗੰਦਗੀ ਭਰਾ ਮਾਹੌਲ ਹੈ, ਜਿਹੜਾ ਕਿ ਸੀਵਰ ਵੀ ਇੱਥੇ ਚੌਕ ਕਰ ਰਿਹਾ ਹੈ। ਔਰ ਜੇ ਸੜਕਾਂ ਦੀ ਗੱਲ ਕਰ ਲਈਏ ਤਾਂ ਸੜਕਾਂ ਦੀ ਵੀ ਹਾਲਤ ਬਹੁਤ ਜ਼ਿਆਦਾ ਬਿਹਤਰ ਨਹੀਂ ਹੈ। ਬਹੁਤ ਟੁੱਟੀਆਂ ਹੋਈਆਂ ਸੜਕਾਂ ਨੇ ਇੱਥੇ। ਉਹ ਜਿਹੜੇ ਲੋਕ ਇੱਥੇ ਪਹੁੰਚਦੇ ਨੇ ਬੱਸਾਂ ਵਿੱਚ ਜਾਂ ਆਪਣੇ ਪ੍ਰਾਈਵੇਟ ਵਹੀਕਲਾਂ ਵਿੱਚ, ਹਿਚਕੋਲੇ ਖਾਂਦੇ ਹੋਏ ਇੱਥੇ ਪਹੁੰਚਦੇ ਨੇ। ਤਾਂ ਸਰਕਾਰ ਵੱਲੋਂ ਇਸ ਦੀ ਮੇਨਟੇਨੈਂਸ ਵਾਸਤੇ ਇਸ ਨੂੰ ਠੇਕੇ ਤੇ ਦਿੱਤਾ ਗਿਆ ਹੈ ਜੇਸੀਸੀ ਕੰਪਨੀ ਨੂੰ, ਪਰ ਵੇਖਣ ਵਿੱਚ ਆ ਰਿਹਾ ਵੀ ਜ਼ਿਆਦਾ ਮੇਨਟੇਨੈਂਸ ਜਿਹੜਾ ਕਿ ਇੱਥੇ ਉਹ ਨਹੀਂ ਕੀਤਾ ਜਾ ਰਿਹਾ ਹੈ। ਗੰਦਗੀ ਦੇ ਜ਼ਿਆਦਾ ਢੇਰ ਵਿਖਾਈ ਦਿੰਦੇ ਨੇ, ਸੜਕਾਂ ਟੁੱਟੀਆਂ ਹੋਈਆਂ ਨੇ ਤੇ ਨਾਲ ਸਫਾਈ ਦਾ ਵੀ ਖਾਸ ਪ੍ਰਬੰਧ ਨਹੀਂ ਹੈ, ਜਿਸ ਕਰਕੇ ਇੱਥੇ ਜਿਹੜੇ ਲੋਕ ਪਹੁੰਚਦੇ ਨੇ, ਮੁਸਾਫਰ ਪਹੁੰਚਦੇ ਨੇ, ਦਿੱਕਤ ਹੁੰਦੀ। ਭਾਜੀ, ਕੀ ਦਿੱਕਤ ਇੱਥੇ?
ਸਰ, ਇੱਥੇ ਦਿੱਕਤ ਵੇਖੋ ਕਿੰਨਾ ਜ਼ਿਆਦਾ ਚਿੱਕੜ ਰਹਿੰਦਾ ਸਾਰਾ ਦਿਨ। ਜਦੋਂ ਬਿਲਕੁਲ ਥੋੜਾ ਜਿਹਾ ਵੀ ਮੀਂਹ ਪੈਂਦਾ ਨਾ, ਤੇ ਇੱਥੇ ਬੱਸ ਅੱਡੇ 'ਚ ਆਉਣਾ ਇੰਨਾ ਜ਼ਿਆਦਾ ਔਖਾ ਹੋ ਜਾਂਦਾ ਨਾ ਕਿ ਇਹਦਾ ਕੋਈ ਹਾਲ ਹੀ ਨਹੀਂ ਹੈਗਾ। ਵੇਖੋ, ਜਦੋਂ ਬੱਸਾਂ ਅੰਦਰ ਐਂਟਰ ਹੁੰਦੀਆਂ ਵਾ, ਉੱਥੇ ਐਂਟਰ ਹੋਣ ਤੇ ਵੀ ਬੜਾ ਔਖਾ। ਮੰਨ ਲਓ ਕਿ ਇੱਕ ਬੰਨਿਓ ਆਪਾਂ ਅੰਦਰ ਆਉਣ ਡਏ ਆ, ਨਾਲ ਹੀ ਬੱਸਾਂ ਐਂਟਰ ਹੋਣ ਡਈਆਂ, ਉੱਥੇ ਵੀ ਕੋਈ ਦੁਰਘਟਨਾ ਹੋ ਸਕਦੀ ਹੈ। ਇਹਦਾ ਕੋਈ ਵਧੀਆ ਮਤਲਬ ਇੰਤਜ਼ਾਮ ਨਹੀਂ ਹੈਗਾ ਬੱਸਾਂ ਆਉਣ ਜਾਣ ਦਾ। ਤੇ ਬਾਕੀ ਸਫਾਈ ਵੱਲੋਂ ਕਹੀਏ ਤੇ ਬੇਕਾਰ ਹੋਇਆ ਪਿਆ ਬੱਸ ਅੱਡਾ।
ਮੁਸਾਫਰ ਕੀ ਚਾਹੁੰਦੇ ਨੇ ਜਦੋਂ ਇੱਥੇ ਮੁਸਾਫਰ ਪਹੁੰਚ, ਤੁਸੀਂ ਵੀ ਪਹੁੰਚਦੇ ਹੋ, travel ਕਰਦੇ ਹੋਣੇ ਹੋ ਹਨਾ, ਤੇ ਜਦੋਂ ਇੱਥੇ ਪਹੁੰਚਦੇ ਹੋ, ਅਕਸਰ ਆਉਣਾ ਹੁੰਦਾ ਤੁਹਾਡਾ ਇੱਥੇ?
ਹਾਂਜੀ, ਡੇਲੀ ਆਉਣਾ ਹੁੰਦਾ ਵਾ।
ਤੇ ਕੀ ਕੀ- ਕੀ ਮਾਹੌਲ ਨਜ਼ਰ ਆਉਂਦਾ ਇੱਥੇ ਦਾ?
ਮਾਹੌਲ ਤੁਹਾਨੂੰ ਵੇਖੋ ਦਿਸ ਨਹੀਂ ਦਿਆ ਕਿੰਨਾ ਬੁਰਾ ਹਾਲ ਹੋਇਆ ਪਿਆ ਵਾ। ਵੇਖੋ, ਇੰਨੀ ਜ਼ਿਆਦਾ ਗੰਦਗੀ ਨਾ ਆਪਾਂ ਇੱਥੇ ਬਹਿ ਕੇ ਖਾਣਾ ਵੀ ਨਹੀਂ ਖਾ ਸਕਦੇ।
ਸਮੈਲ ਵੀ ਮਾਰਦਾ ਪਿਆ।
ਬੜਾ ਜ਼ਿਆਦਾ ਬੁਰਾ ਹਾਲ ਜੋ।
ਕੀ ਹੋਣਾ ਕੀ ਚਾਹੀਦਾ, ਕੀ ਡਿਮਾਂਡ ਕਰਦਾ ਜਿਹੜਾ ਕਿ ਮੁਸਾਫਰ, ਕੀ ਡਿਮਾਂਡ?
ਡਿਮਾਂਡ ਤੇ ਇਹੋ ਹੀ ਆ ਵੀ ਵੇਖੋ, ਜਿੰਨਾ ਵਧੀਆ ਸ਼ਹਿਰ ਦਾ ਨਾਂ ਹੈ, ਉਸ ਹਿਸਾਬ ਨਾਲ ਇੱਥੇ ਵੇਖੀਏ ਤੇ ਕੋਈ ਹਾਲ ਨਹੀਂ ਹੈਗਾ। ਇੱਥੇ ਵਧੀਆ ਤਰੀਕੇ ਨਾਲ ਸਫਾਈ ਹੋਣੀ ਚਾਹੀਦੀ, ਜਿਹੜੇ ਆਉਣ ਜਾਣ ਵਾਲੇ ਮੰਨ ਲਓ ਕਿ ਲੋਕ ਆ, ਵਧੀਆ ਤਰੀਕੇ ਨਾਲ ਬਹਿ ਕੇ ਖਾ ਪੀ ਸਕਣ ਅਤੇ ਵਧੀਆ ਤਰੀਕੇ ਨਾਲ ਬੱਸਾਂ ਵਿੱਚ ਆ ਜਾ ਸਕਣ। ਮੰਨ ਲਓ ਜਦੋਂ ਆਪਾਂ ਅੰਦਰ ਐਂਟਰ ਹੋਣ ਡਏ ਆ, ਆਪਾਂ ਤੇ ਅੱਜ ਸਿਆਣੇ ਥੋੜੇ ਜਿਹੇ ਵੇਖੋ ਸਮਝ ਆ, ਜਿਹੜੇ ਛੋਟੇ ਜਵਾਕ ਆ ਉਹ ਵਿਚਾਰੇ ਉਧਰੋਂ ਹੀ ਆਪਾਂ ਆਉਣ ਡਏ, ਉਧਰੋਂ ਹੀ ਬੱਸਾਂ ਆਉਣ ਡਈਆਂ ਵਾ, ਤੇ ਇਹ ਨਹੀਂ ਕਿ ਕੋਈ ਜਵਾਕ ਬੱਸ ਥੱਲੇ ਵੀ ਆ ਸਕਦਾ।
ਮਤਲਬ ਫੁੱਟਪਾਥਾਂ ਦੀ ਵੀ ਕਮੀ ਹੈ।
ਹਾਂਜੀ, ਬੁਰਾ ਹਾਲ ਹੋਇਆ ਪਿਆ ਜੀ।
ਕੀ ਡਿਮਾਂਡ ਕੀ ਤੁਹਾਡੀ ਸਰਕਾਰ?
ਡਿਮਾਂਡ ਤੇ ਵੇਖੋ ਇਹੋ ਹੀ ਆ ਕਿ ਵਿਕਾਸ ਹੋਣਾ ਚਾਹੀਦਾ, ਵਧੀਆ ਤਰੀਕੇ ਨਾਲ ਬਣਨਾ ਚਾਹੀਦਾ। ਜਿੰਨਾ ਇੱਥੇ ਲੋਕਾਂ ਦਾ ਆਉਣ ਜਾਣ ਹੈਗਾ ਨਾ, ਬੜਾ ਵੱਡਾ ਕੋ ਕਹੀਏ ਤੇ ਬੜਾ ਵੱਡਾ ਬੱਸ ਸਟੈਂਡ ਆ। ਮੇਰੇ ਹਿਸਾਬ ਨਾਲ ਜੇ ਕਿਹਾ ਜਾਵੇ ਤੇ ਸਾਰਾ ਪੰਜਾਬ, ਮਤਲਬ ਸਾਰੇ ਇੰਡੀਆ ਦੇ ਲੋਕ ਤਕਰੀਬਨ ਮੇਰੇ ਹਿਸਾਬ ਨਾਲ Amritsar ਆਉਂਦੇ ਆ, ਤੇ ਪਰ ਉਸ ਹਿਸਾਬ ਨਾਲ ਵੇਖੋ ਉਨੀ ਵਧੀਆ ਗੱਲ ਹੈ ਨਹੀਂ ਜਿੰਨਾ ਚਾਹੀਦਾ। ਪਰ
ਕਿੰਨੇ ਕੁ ਸੁਧਾਰ ਦੀ ਗੁੰਜਾਇਸ਼ ਸਮਝਦੇ ਹੋ ਜੀ ਇੱਥੇ Amritsar bus ਸਟੇਸ਼ਨ?
ਹਾਂਜੀ,
ਕਿੰਨੀ ਕੁ ਸੁਧਾਰ ਹੋਣੀ ਚਾਹੀਦੀ ਹੈ ਜੀ?
ਸੁਧਾਰ ਵੇਖੋ, ਆ ਫੁੱਟ ਪਾਰਕ ਵੀ ਤੁਰਨ ਵਾਸਤੇ ਕੋਈ ਰਸਤਾ ਨਹੀਂ ਹੈਗਾ ਇੱਥੇ। ਕਿੰਨੀ ਗੰਦਗੀ ਆ ਉੱਥੇ, ਪੈਰ ਵਿੱਚ ਆਪਾਂ ਪੈਰ ਰੱਖ ਰੱਖ ਕੇ ਉਹਦੇ ਚਿੱਕੜ ਵਿੱਚ ਬੜਾ ਔਖਾ ਹੋ ਜਾਂਦਾ ਵਾ ਲੋਕਾਂ ਨੂੰ। ਤਾਂ ਕਰਕੇ ਇੱਥੇ ਚਾਹੀਦਾ ਕਿ ਇੱਕ ਥਾਂ ਬੱਸਾਂ ਲੱਗੀਆਂ ਹੋਣ ਤੇ ਆ ਜਿਹੜੇ ਗੰਦਗੀ ਨੂੰ ਸਾਫ਼ ਕੀਤੀ ਜਾਵੇ। ਜਿਹੜਾ ਪਾਣੀ ਇੱਕ ਥਾਂ ਖੜਾ ਨਾ, ਉਹ ਤੋਂ ਮੱਛਰ ਪੈਦਾ ਹੋ ਕੇ ਬਿਮਾਰੀਆਂ ਵੀ ਇੱਥੇ ਲੱਗਣ ਦੀਆਂ ਵਾ। ਤਾਂ ਕਰਕੇ ਜਿਹੜਾ ਕੀ ਆ ਥੋੜਾ ਸੁਧਾਰ ਹੋਣਾ ਚਾਹੀਦਾ, ਵਿਕਾਸ ਹੋਣਾ ਚਾਹੀਦਾ ਵਾ।
ਬਿਲਕੁਲ ਜੀ, ਬਿਲਕੁਲ ਜੀ, ਇੱਥੇ ਜਿਹੜਾ ਕਿ ਸੁਧਾਰ ਦੀ ਬਹੁਤ ਜ਼ਿਆਦਾ ਲੋੜ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਸੜਕਾਂ ਦੇ ਕੀ ਹਾਲਾਤ ਨੇ, ਕਿਉਂਕਿ ਜਿਹੜੀਆਂ ਵੀ ਸੜਕਾਂ ਇੱਥੋਂ ਤੱਕ ਜਿਹੜੀਆਂ ਪਹੁੰਚਦੀਆਂ ਨੇ ਉਹਨਾਂ ਦੀ ਬੁਰੀ ਹਾਲਤ ਹੈ, ਭਾਵੇਂ ਉਹ ਅਪਰੋਚਿਸ ਰੋਡ ਨੇ ਜਾਂ ਇੱਥੋਂ ਦੇ ਬੱਸ ਟਰਮੀਨਲ ਦੇ ਜਿਹੜੀਆਂ ਅੰਦਰ ਸੜਕਾਂ ਬਣੀਆਂ ਹੋਈਆਂ ਨੇ, ਬਹੁਤ ਜ਼ਿਆਦਾ ਟੁੱਟੀਆਂ ਹੋਈਆਂ ਨੇ, ਜਿਸ ਤੋਂ ਬਾਅਦ ਜਦੋਂ ਲੋਕ ਇੱਥੇ ਪਹੁੰਚਦੇ ਨੇ ਹਿਚਕੋਲੇ ਖਾਂਦੇ ਹੋਏ ਆਉਂਦੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕੀ ਹਾਲਾਤ ਨੇ ਇੱਥੇ ਖੁੱਲੇ ਸੀਵਰ ਦੇ। ਤੁਸੀਂ ਦੇਖ ਸਕਦੇ ਹੋ ਮੈਨ ਹਾਲ, ਜਿੱਥੇ ਕਿ ਕੋਈ ਵੀ ਹਾਦਸਾ ਰਾਤ ਨੂੰ ਵੀ ਵਾਪਰ ਸਕਦਾ ਹੈ, ਕਿਉਂਕਿ ਰਾਤ ਦੇ ਸਮੇਂ ਜ਼ਿਆਦਾ ਹਨੇਰਾ ਹੋਣ ਕਰਕੇ ਕੋਈ ਵੀ ਇੱਥੇ ਮੁਸਾਫਰ ਵੀ ਡਿੱਗ ਸਕਦਾ ਹੈ, ਜਿਹੜਾ ਬਾਹਰੋਂ ਆਉਂਦਾ ਉਹਨੂੰ ਜ਼ਿਆਦਾ ਪਤਾ ਨਹੀਂ ਹੁੰਦਾ। ਤੇ ਬਹੁਤ ਜ਼ਿਆਦਾ ਵੱਡੇ ਸੁਧਾਰ ਦੀ ਜਿਹੜੀ ਕਿ ਇੱਥੇ ਲੋੜ ਹੈ, ਤਾਂ ਜੋ ਜਿਹੜੇ ਵੀ ਲੋਕ ਇੱਥੇ ਪਹੁੰਚਣ ਉਹ ਵਧੀਆ ਦਿੱਖ ਲੈ ਕੇ ਜਾਣ, ਕਿਉਂਕਿ ਬੱਸ ਅੱਡਾ ਤੇ ਨਾਲ ਰੇਲਵੇ ਸਟੇਸ਼ਨ ਇੱਕ ਅਜਿਹੇ ਸਥਾਨ ਨੇ ਜਿੱਥੇ ਕਿ ਜਿਹੜਾ ਵੀ ਬਾਹਰੋਂ ਲੋਕ ਟੂਰਿਸਟ ਪਹੁੰਚਦੇ ਨੇ ਤਾਂ ਉਹਨਾਂ ਨੇ ਪਹਿਲਾਂ ਬੱਸ ਅੱਡੇ ਜਾਂ ਰੇਲਵੇ ਸਟੇਸ਼ਨ ਪਹੁੰਚਣਾ ਹੁੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਬਣੇ ਹੋਏ ਨੇ, ਸੜਕਾਂ ਦੇ ਬਹੁਤ ਬੁਰੇ ਹਾਲ ਨੇ, ਖਸਤਾ ਹਾਲ ਸੜਕਾਂ ਨੇ, ਔਰ ਜਦੋਂ ਬਰਸਾਤ ਹੁੰਦੀ ਹੈ ਤਾਂ ਇੱਥੇ ਪਾਣੀ ਭਰ ਜਾਂਦਾ ਹੈ ਤੇ ਲੋਕਾਂ ਦੇ ਜਿਹੜੇ ਕਿ ਇੱਥੇ ਹਾਦਸੇ ਵੀ ਹੁੰਦੇ ਨੇ। ਤਾਂ ਗੱਲਬਾਤ ਵੀ ਜ਼ਰੂਰ ਕਰਾਂਗੇ ਜਿਸ ਕੰਪਨੀ ਕੋਲ ਇਸ ਬੱਸ ਟਰਮੀਨਲ ਦਾ ਠੇਕਾ ਹੈ, ਕਿਉਂਕਿ ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਜਿਹੜੇ ਵੀ ਲੋਕ ਇੱਥੇ ਪਹੁੰਚਦੇ ਨੇ, ਮੁਸਾਫਰ ਪਹੁੰਚਦੇ ਨੇ, ਉਹਨਾਂ ਵਾਸਤੇ ਜਿਹੜੇ ਕਿ ਸਹੂਲਤ ਦਿੱਤੀ ਜਾਵੇ। ਔਰ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ, ਬਹੁਤ ਵੱਡੇ ਟੋਏ ਨੇ ਇੱਥੇ ਸੜਕਾਂ ਤੇ, ਜਿੱਥੇ ਕਿ ਹਾਦਸੇ ਜਿਹੜੇ ਕਿ ਉਹ ਵਾਪਰ ਅਕਸਰ ਵਾਪਰ ਜਾਂਦੇ ਨੇ ਤੇ ਲੋਕਾਂ ਦੀ ਜਿਹੜੀ ਮੁਸਾਫਰਾਂ ਦੀ ਰਾਹ ਬੜੀ ਔਖੀ ਹੈ। ਇਸ ਕਰਕੇ ਠੇਕੇਦਾਰ ਨੂੰ ਚਾਹੀਦਾ ਹੈ ਆਪਣੀ ਕਾਰਜ ਪ੍ਰਣਾਲੀ ਵਿੱਚ ਸੁਧਾਰ ਲਿਆਂਦਾ ਜਾਵੇ, ਜੋ ਵੀ ਕਮੀਆਂ ਪੇਸ਼ੀਆਂ ਨੇ ਉਹ ਦੂਰ ਕੀਤੀਆਂ ਜਾਣ। ਤਾਂ ਗੱਲਬਾਤ ਵੀ ਜ਼ਰੂਰ ਕਰਾਂਗੇ ਜਿਸ ਕੰਪਨੀ ਕੋਲ ਇਸ ਦਾ ਠੇਕਾ ਹੈ, ਕਿਉਂਕਿ ਕਰੀਬ ਕਰੀਬ ਅੱਠ ਨੌ ਮਹੀਨੇ ਤੋਂ ਜੇਸੀਸੀ ਕੰਪਨੀ ਜਿਹੜੀ ਕਿ ਉਸ ਬੱਸ ਟਰਮੀਨਲ ਨੂੰ ਠੇਕੇ ਤੇ ਚਲਾ ਰਹੀ ਹੈ, ਤੇ ਨਾਲ ਜਦੋਂ ਠੇਕਾ ਦਿੱਤਾ ਜਾਂਦਾ ਹੈ ਤੇ ਬਹੁਤ ਸਾਰੀਆਂ ਸ਼ਰਤਾਂ ਵੀ ਹੁੰਦੀਆਂ ਨੇ, ਉਸ ਸ਼ਰਤਾਂ ਵਿੱਚ ਇਹ ਸ਼ਾਮਲ ਹੁੰਦਾ ਹੈ ਜਿਸ ਚੀਜ਼ ਦਾ ਠੇਕਾ ਦਿੱਤਾ ਹੋਵੇ ਉੱਥੇ ਸਾਫ਼ ਸਫਾਈ ਦਾ ਬਿਹਤਰ ਇੰਤਜ਼ਾਮ ਹੋਣਾ ਚਾਹੀਦਾ ਹੈ, ਨਾਲ ਸੜਕਾਂ ਵੀ ਬਿਹਤਰ ਹੋਣੀਆਂ ਚਾਹੀਦੀਆਂ ਨੇ, ਸਾਫ਼ ਪੀਣ ਵਾਲਾ ਪਾਣੀ ਮਿਲਣਾ ਚਾਹੀਦਾ ਹੈ ਤੇ ਨਾਲ ਸੀਵਰੇਜ ਵਿਵਸਥਾ ਵੀ ਜਿਹੜੀ ਕਿ ਉਹ ਦਰੁਸਤ ਹੋਣੀ ਚਾਹੀਦੀ ਹੈ। ਪਰ ਇੱਥੇ ਜਿਹੜਾ ਕਿ ਬਹੁਤ ਵੱਡੇ ਸੁਧਾਰ ਦੀ ਗੁੰਜਾਇਸ਼ ਹੈ। ਤਾਂ ਗੱਲਬਾਤ ਵੀ ਜ਼ਰੂਰ ਕਰਾਂਗੇ ਔਰ ਠੇਕੇਦਾਰ ਨਾਲ ਗੱਲਬਾਤ ਤੇ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਇੱਥੇ ਜਿਹੜਾ ਕਿ ਉਹ ਇੰਨਾ ਮਾੜਾ ਹਾਲ ਕਿਉਂ ਹੈ। ਤਾਂ ਗੁਰੂ ਨਗਰੀ Amritsar ਦਾ ਬੱਸ ਟਰਮੀਨਲ, ਜਿੱਥੋਂ ਕਿ ਪੰਦਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਬੱਸਾਂ ਦੀ ਆਵਾਜਾਈ ਰੋਜ਼ਾਨਾ ਹੁੰਦੀ ਹੈ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਮੁਸਾਫਰ ਸਫ਼ਰ ਕਰਦੇ ਨੇ ਇਹਨਾਂ ਬੱਸਾਂ ਰਾਹੀਂ।
ਤਾਂ ਜੇ ਗੱਲ ਕਰ ਲਈਏ Amritsar bus ਟਰਮੀਨਲ ਦੀ ਤਾਂ ਉਸ ਦੇ ਹਾਲਾਤ ਸੜਕਾਂ ਦੇ ਕਾਫੀ ਖਸਤਾ ਨੇ ਔਰ ਸੜਕਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਟੁੱਟੀਆਂ ਹੋਈਆਂ ਨੇ ਔਰ ਗੰਦਗੀ ਦੀ ਵੀ ਜਿਹੜੀ ਕਿ ਭਰਮਾਰ ਨਜ਼ਰ ਆਉਂਦੀ ਹੈ ਤੇ ਹੋਰ ਵੀ ਬਹੁਤ ਸਾਰੀਆਂ ਕਮੀਆਂ ਨੇ ਔਰ ਇਹਨਾਂ ਕਮੀਆਂ ਨੂੰ ਦੂਰ ਕਰਨ ਵਾਸਤੇ ਜਿਹੜਾ ਕਿ ਸਰਕਾਰ ਵੱਲੋਂ ਪੂਰਾ bus ਟਰਮੀਨਲ ਜਿਹੜਾ ਕਿ ਉਹ ਠੇਕੇ ਤੇ ਦਿੱਤਾ ਗਿਆ ਸੀਗਾ। ਜੇਸੀਸੀ ਕੰਪਨੀ ਦੇ ਪਾਰਟਨਰ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਪੂਰਾ ਨਾਮ ਕੀ ਹੈ ਤੁਹਾਡਾ?
ਮੇਰਾ ਸੰਦੀਪ ਰਾਏ ਸੂਦ।
ਸੰਦੀਪ ਜੀ, ਕਦੋਂ ਤੁਸੀਂ ਇਸ bus ਟਰਮੀਨਲ ਨੂੰ ਹੈਂਡਓਵਰ ਕੀਤਾ ਸੀ?
ਅਸੀਂ ਟੇਕ ਓਵਰ ਕੀਤਾ ਸੀ ਜੀ ਦਸੰਬਰ 'ਚ, ਤੇ ਹੁਣ ਅਸੀਂ ਹਾਲੇ ਛੇ ਸੱਤ ਮਹੀਨੇ ਅੱਠ ਮਹੀਨੇ ਹੋ ਚੁੱਕੇ ਅਸੀਂ ਚਲਾ ਰਹੇ।
ਸੰਦੀਪ ਜੀ, ਜਦੋਂ ਬੰਦਾ ਕੋਈ ਟੇਕ ਓਵਰ ਕਰਦਾ ਕਿਸੇ ਚੀਜ਼ ਨੂੰ ਤਾਂ ਉਹਦੀ ਮੇਨਟੇਨੈਂਸ ਵੀ ਜਿਹੜੀ ਉਹਨਾਂ ਨੇ ਕਰਵਾਉਣੀ ਹੁੰਦੀ ਹੈ। ਜੇ ਗੱਲ ਕਰ ਲਈਏ bus ਟਰਮੀਨਲ Amritsar ਦੀ, ਸੜਕਾਂ ਦੀ ਟੁੱਟੀ ਹਾਲਤ ਹੈ, ਖਸਤਾ ਹਾਲਤ ਹੈ, ਵਾਹਨ ਜਿੰਨੇ ਵੀ ਇੱਥੋਂ ਲੰਘਦੇ ਨੇ ਝੂਲਦੇ ਨੇ ਤੇ ਜਦੋਂ ਬਰਸਾਤ ਹੁੰਦੀ ਤੇ ਟੋਏ ਵਿੱਚ ਪਾਣੀ ਭਰ ਜਾਂਦਾ ਤੇ ਐਕਸੀਡੈਂਟ ਦਾ ਕੋਜ਼ ਬਣਦਾ, ਤੇ ਕੁਛ ਜ਼ਿਆਦਾ ਹਾਲਾਤ ਸਫਾਈ ਦੇ ਵਿੱਚ ਠੀਕ ਨਹੀਂ ਹੈਗੇ, ਮੇਨਟੇਨ ਕਿਉਂ ਨਹੀਂ ਹੋ ਪਾ ਰਹੇ?
ਮੈਂ ਤੁਹਾਨੂੰ ਦੱਸਦਾ ਜੀ, ਅਸਲ 'ਚ ਕੀ ਹੈ, ਜਿਹੜਾ ਅਸੀਂ ਇਹ bus ਟਰਮੀਨਲ ਲਿੱਤਾ ਸੀਗਾ ਉਦੋਂ ਵਿੱਚ ਹੀ ਇਹ ਕਲੌਜ਼ ਸੀਗਾ ਕਿ ਵੀ ਜਿਹੜੀ ਬਾਹਰ ਦੀ ਜਿਹੜੀ ਸੜਕ ਹੈ, ਜਿਹੜੀ bus ਸਟੈਂਡ ਦੇ ਅੰਦਰੋਂ ਸੰਗਮ ਸਿਨੇਮੇ ਤੋਂ ਲੈ ਕੇ ਦੂਸਰੀ ਸਾਈਡ ਜੀਟੀ ਰੋਡ ਵੱਲ ਨੂੰ ਜਾਂਦੀ ਹੈ, ਉਹ ਉਹਦੀ ਰਿਪੇਅਰ ਔਰ ਜੋ ਉਹਦਾ ਕੰਮ ਕਰਵਾਉਣਾ ਉਹ ਮਹਿਕਮੇ ਵੱਲੋਂ ਕਰਾਇਆ ਜਾਣਾ ਸੀ, ਪਨਬਸ ਵੱਲੋਂ। ਤੇ ਉਹ ਅਸੀਂ ਪਹਿਲੇ ਦਿਨ ਤੋਂ ਹੀ ਉਹਨਾਂ ਨੂੰ ਕਹਿ ਦਿੱਤਾ ਸੀ ਔਰ ਉਹ ਅੱਜ ਦੀ ਡੇਟ ਦੇ ਵਿੱਚ ਟੈਂਡਰ ਵੈਟ ਹੋ ਕੇ ਪੀ ਡਬਲਿਊ ਡੀ ਦੇ ਵਿੱਚ ਲੱਗ ਚੁੱਕਾ ਹੋਇਆ ਔਰ ਵਿਦਇਨ ਮੇਰੇ ਖਿਆਲ ਦਸ ਟੂ ਪੰਦਰਾਂ ਡੇਜ਼ ਮੈਕਸਿਮਮ ਉਹ ਟੈਂਡਰ ਮੈਚੁਰ ਹੋ ਕੇ ਤੇ ਕੰਮ ਸ਼ੁਰੂ ਕਰਵਾ ਦਿੱਤਾ ਜਾਏਗਾ। ਉਹ ਉਹ ਉਹਨਾਂ ਦੇ ਐਂਡ ਤੇ ਹੈ ਔਰ ਇਹ ਜਲਦੀ ਮੇਰੇ ਖਿਆਲ ਤੁਸੀਂ ਦੇਖੋਗੇ, ਮੇਰੇ ਖਿਆਲ ਮਹੀਨੇ ਡੇਢ ਮਹੀਨੇ 'ਚ ਇਹ ਬਿਲਕੁਲ ਐਨ ਸਾਫ਼ ਸੁਥਰੀ ਵਧੀਆ ਸੜਕ ਬਣ ਜਾਏਗੀ ਔਰ ਉਹਦੇ ਨਾਲ ਹੀ ਇਹ ਸਾਰਾ ਕੁਝ ਤੁਹਾਨੂੰ ਠੀਕ ਮਿਲੇਗਾ। ਬਿਲਕੁਲ।
ਪਰ ਸੰਦੀਪ ਜੀ, ਇੱਥੇ ਅਕਸਰ ਸੀਵਰੇਜ ਚੌਕ ਰਹਿੰਦਾ ਹੈ ਔਰ ਗੰਦਾ ਪਾਣੀ ਜਿਹੜਾ ਕਿ ਉਹ bus ਸਟੈਂਡ ਦੇ ਅੰਦਰ ਵੀ ਜਿਹੜਾ ਕਿ ਆ ਜਾਂਦਾ ਹੈਗਾ ਤੇ ਜਿੰਨੇ ਵੀ ਲੋਕ ਇੱਥੇ ਪਹੁੰਚਦੇ ਨੇ, ਕਿਉਂਕਿ ਗੁਰੂ ਨਗਰੀ ਦਾ ਇੰਪੈਕਟ ਤੇ ਇੱਥੇ ਜਾਣਾ ਜੀ, ਜਿਹੜੇ ਲੋਕ ਸਫ਼ਰ ਕਰਦੇ ਨੇ ਜਾਂ bus ਸਟੈਂਡ ਆਉਂਦੇ ਜਾਂ ਰੇਲਵੇ ਸਟੇਸ਼ਨ ਆਉਂਦੇ ਨੇ ਤਾਂ ਇੰਪੈਕਟ ਮਾੜਾ ਪੈ ਰਿਹਾ, ਤੇ ਉਸ ਦੇ ਬਾਰੇ ਸੀਵਰੇਜ ਦੀ ਪ੍ਰਣਾਲੀ ਬਾਰੇ ਵੀ ਕੀ ਕਰਨ ਜਾ ਰਹੇ ਹੋ?
ਮੈਂ ਤੁਹਾਨੂੰ ਦੱਸਦਾ ਜੀ, ਜੋ ਪਹਿਲਾਂ ਰੋਹਨ ਰਾਜਦੀਪ ਜੀ ਨੇ ਇੱਥੇ ਜਿਹੜਾ ਪਹਿਲਾਂ ਆਪਣਾ ਸੀਵਰੇਜ ਪਾਇਆ, ਦੇਖੋ ਕਿੰਨੀ ਬੱਸਿਸ ਇੱਥੇ ਆਉਂਦੀਆਂ ਰੋਜ਼ ਦੀ, ਦੋ ਤੋਂ ਢਾਈ ਹਜ਼ਾਰ ਬੱਸਿਸ ਹੈ, ਉਹਦੇ ਬਾਵਜੂਦ ਇੱਥੇ ਸਿਰਫ ਸੀਵਰੇਜ ਜਿਹੜਾ ਪਾਇਆ ਉਹ ਲਾਈਨ ਹੀ ਸਿਰਫ ਚਾਰ ਇੰਚੀ ਦੀ ਪਾਈ ਹੋਈ ਸੀਗੀ। ਅਸੀਂ ਹੁਣ ਹੌਲੀ ਹੌਲੀ ਕਰਕੇ ਸਟੈਪ ਬਾਈ ਸਟੈਪ, ਮਤਲਬ ਕਿ ਜਿਵੇਂ ਇੱਥੋਂ ਦੀ ਲੈ ਕੇ ਕੋਈ ਸੌ ਫੁੱਟ ਦੋ ਸੌ ਫੁੱਟ ਦਾ ਟੋਟਾ ਚੇਂਜ ਕਰਕੇ ਕੋਈ ਅੱਠ ਅੱਠ ਨੌ ਦਸ ਦਸ ਫੁੱਟ ਇੰਚੀ ਦੀ ਪਾਈਪਸ ਪਾ ਕੇ ਹੌਲੀ ਹੌਲੀ ਅਸੀਂ ਸਾਰਾ ਉਹਨੂੰ ਕਵਰ ਕਰ ਰਹੇ ਹਾਂ। ਔਰ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ ਇਹ ਤਾਂ ਬਿਲਕੁਲ ਇਹ ਕਲੀਅਰ ਮਿਲੇਗਾ। ਦੋ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ bus ਸਟੈਂਡ ਦੀ ਪੂਰੀ ਐਨ ਕਾਇਆ ਕਲਪ ਕੀਤੀ ਮਿਲੇਗੀ।
ਜੀ, ਇੱਕ ਹੋਰ ਬਹੁਤ ਵੱਡਾ ਇਸ਼ੂ ਹੈਗਾ ਸੇਫਟੀ ਦਾ ਇਸ਼ੂ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇੱਥੇ ਸਫ਼ਰ ਕਰਦੇ ਨੇ, ਤਾਂ ਸੀਸੀਟੀਵੀ ਇੰਸਟਾਲ ਹੈਗੇ?
ਇੱਥੇ ਜੀ ਪਹਿਲਾਂ ਤਾਂ ਬਹੁਤ ਬੁਰਾ ਹਾਲ ਸੀ, ਇੱਕ ਸੀਸੀਟੀਵੀ ਨਹੀਂ ਸੀ ਸਾਡੇ, ਟੋਟਲ ਆਈਪੀ ਕੈਮਰਾਜ਼ ਲੱਗ ਗਏ, ਸਰਵਰ ਰੂਮ ਅਸੀਂ ਵੱਖਰਾ ਬਣਾਤਾ, ਸੱਤਰ ਦੇ ਕੋਲ ਕੋਲ ਸਾਡੇ ਕੈਮਰਾਜ਼ ਹੈਗੇ ਨੇ। ਔਰ ਪਹਿਲਾਂ ਤੁਸੀਂ ਇਹ ਪੁਲਿਸ ਚੌਂਕੀ ਜਾ ਕੇ ਜੇ ਪੁੱਛ ਲਓ ਤੇ ਸਾਡੇ ਕੰਮ ਲੈਣ ਤੋਂ ਪਹਿਲਾਂ ਇੱਥੇ ਰੋਜ਼ ਦੀਆਂ ਹ- ਮਤਲਬ ਪੰਜ ਤੋਂ ਸੱਤ ਚੋਰੀਆਂ, ਕੋਈ ਸਨੈਚਿੰਗ ਹੁੰਦੀਆਂ ਸੀ। ਜਦ ਦੇ ਅਸੀਂ ਲੋਕ ਆਏ ਹਾਂ, ਤਦ ਦੇ ਅਸੀਂ ਘੱਟੋ ਘੱਟ ਪੰਦਰਾਂ ਤੋਂ ਵੀਹ ਮੁੰਡੇ ਆਪਣੇ ਸਿਕਿਉਰਿਟੀ ਦੇ ਰੱਖੇ ਹੋਏ ਨੇ, ਪਲੱਸ ਅਸੀਂ ਸੀਸੀਟੀਵੀ ਜਦ ਦੇ ਇੰਸਟਾਲ ਹੋ ਗਏ ਆ, ਤਦ ਦੀ ਇਹ ਚੀਜ਼ਾਂ ਵੀ ਬਹੁਤ ਠੱਲ ਪੈ ਗਈ। ਔਰ ਤੁਸੀਂ ਦੇਖੋ, ਉੱਥੇ ਜਾ ਕੇ ਪੁੱਛੋ, ਮੇਰੇ ਖਿਆਲ ਹਫਤੇ 'ਚ ਕਿਤੇ ਇੱਕ ਅੱਧੀ ਕੋਈ ਚੋਰੀ ਹੋ ਜੇ ਹੋ ਜੇ, ਨਹੀਂ ਤਾਂ ਨਹੀਂ, ਮਤਲਬ ਹੀ ਨਹੀਂ।
ਹੋਰ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਰਹਿੰਦੀ ਹੈ, ਕਿਉਂਕਿ ਅ, ਬਹੁਤ ਅ, ਲੋਕ ਜਿਹੜੇ travel ਕਰਨ ਕਰਦੇ ਨੇ ਇੱਥੇ, ਹੈ ਨਾ, ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਜ਼ਿਆਦਾ ਇੱਥੋਂ ਦੀ ਨੌਲੇਜ ਨਹੀਂ ਹੁੰਦੀ ਸ਼ਹਿਰ ਦੀ। ਤਾਂ ਜਦੋਂ ਇੱਥੇ ਅ, ਕਿਸੇ ਕੋਲੋਂ ਚੀਜ਼ ਖਰੀਦੀ ਜਾਂਦੀ ਤਾਂ ਉੱਥੋਂ ਦੀ ਤੁਸੀਂ ਧਿਆਨ ਰੱਖਦੇ ਵੀ ਕਿਤੇ ਓਵਰਚਾਰਜ ਤਾਂ ਨਹੀਂ ਕੀਤਾ ਜਾ ਰਿਹਾ?
ਮਤਲਬ ਹੀ ਕੋਈ ਨਹੀਂ ਜੀ। ਸਾਡੇ ਵੱਲੋਂ ਬਿਲਕੁਲ ਹਦਾਇਤ ਹੈ ਸ਼ਾਪਕੀਪਰਸ ਨੂੰ ਸਟ੍ਰਿਕਟਲੀ ਕਿ ਵੀ ਕੋਈ ਵੀ ਓਵਰਚਾਰਜ ਨਹੀਂ ਕਰੇਗਾ ਇੱਥੇ, ਬਿਲਕੁਲ ਵੀ ਨਹੀਂ। ਤੁਸੀਂ ਜਿੱਥੇ ਮਰਜ਼ੀ ਜਾ ਕੇ ਟਰਾਈ ਕਰ ਸਕਦੇ ਹੋ, ਜੇ ਕਿਤੇ ਓਵਰਚਾਰਜ ਮਿਲੇ ਤਾਂ ਸਾਨੂੰ ਦੱਸੋ, ਅਸੀਂ ਉਹਦੇ ਉਸੇ ਟਾਈਮ ਕਾਰਵਾਈ ਕਰਾਂਗੇ। ਵੈਸੇ ਤਾਂ ਕਿਤੇ ਵੀ ਕੋਈ ਹੈ ਨਹੀਂ ਇਹੋ ਜਿਹਾ।
ਕੀ ਕਹਿਣਾ ਚਾਹੋਗੇ ਅ, ਜਿਹੜੇ ਲੋਕ ਇੱਥੇ ਪਹੁੰਚਦੇ ਨੇ, ਅ, ਉਹਨਾਂ ਨੂੰ ਕੀ ਇੰਸ਼ੋਰ ਕਰਨਾ ਚਾਹੋਗੇ? ਕਿਉਂਕਿ ਅ, ਫਿਲਹਾਲ ਤੱਕ ਦੀ ਗੱਲ ਕਰ ਲਈਏ, bus ਸਟੈਂਡ ਦੀ ਜਿਹੜੀ ਹਾਲਤ ਹੈ ਬਹੁਤ ਮਾੜੀ ਹੈ।
ਮੈਂ ਕਿਹਾ ਜੀ, ਆਉਣ ਵਾਲੇ ਇੱਕ ਮਹੀਨੇ ਬਾਅਦ ਤੁਸੀਂ ਇੱਥੇ ਇਸੇ ਚੇਅਰ ਤੇ ਬੈਠ ਕੇ ਤੁਸੀਂ ਤੇ ਮੈਂ ਫਿਰ ਦੁਬਾਰਾ ਐਸੇ ਹੀ ਬੈਠਾਂਗੇ ਔਰ ਤੁਹਾਨੂੰ ਮੈਂ ਖੁਦ ਦਿਖਾਊਂਗਾ ਕਿ ਬਈ ਇੱਥੇ ਕੀ ਹਾਲਾਤ ਹੈ। ਮਤਲਬ ਐਨ ਓਕੇ ਰਿਪੋਰਟ, ਸ਼ੀਸ਼ੇ ਵਰਗੀਆਂ ਸੜਕਾਂ ਹੋ ਜਾਣਗੀਆਂ। ਔਰ ਅਸੀਂ ਆਪ ਕਹਿੰਦੇ ਕਿ ਗੁਰੂ ਨਗਰੀ ਆਓ, ਮੱਥਾ ਟੇਕਣ ਇੱਥੇ ਆਓ ਸਾਡੇ ਕੋਲ। ਦੂਜੀ ਗੱਲ ਹੈ, ਅਸੀਂ ਉੱਪਰ ਰੂਮਸ ਵੀ ਤਿਆਰ ਕਰ ਦਿੱਤੇ ਨੇ, ਸਾਡੇ ਉੱਪਰ ਰੂਮਸ ਤਿਆਰ ਹੋ ਗਏ ਨੇ, ਏਸੀ ਬੈੱਡ ਵਗੈਰਾ ਸਭ ਕੁਝ ਲੱਗ ਚੁੱਕਾ ਹੋਇਆ। ਕੋਈ ਯਾਤਰੂ ਬਾਹਰੋਂ ਆਉਣ ਤੇ ਉਹ ਵੀ ਇੱਥੇ ਵੀ ਨਾਈਟ ਸਟੇ ਕਰ ਸਕਦੇ ਔਰ ਬਹੁਤ ਹੀ ਨੋਮੀਨਲ ਪ੍ਰਾਈਸਸ ਦੇ ਵਿੱਚ। ਜਿੱਥੇ ਲੋਕਾਂ ਨੂੰ ਦੋ ਦੋ ਹਜ਼ਾਰ ਦੇ ਕਮਰੇ ਮਿਲਦੇ, ਇੱਥੇ ਹਜ਼ਾਰ ਬਾਰਾਂ ਸੌ ਰੁਪਏ 'ਚ ਕਮਰਾ ਤੁਹਾਨੂੰ ਵਿਦ ਏਸੀ ਮਿਲ ਜਾਏਗਾ। ਔਰ ਇਸ ਚੀਜ਼ ਦੇ ਵਾਸਤੇ ਮੈਂ ਕਹਾਂਗਾ, ਇੱਕ ਸਾਡੀ ਬਸ ਥੋੜ੍ਹੀ ਜਿਹੀ problem ਹੈ ਟ੍ਰੈਫਿਕ ਦੀ, ਬਾਹਰ ਟ੍ਰੈਫਿਕ ਬਹੁਤ ਕੰਜੈਸ਼ਨ ਹੈ। ਮੈਂ ਅਸੀਂ ਬਾਰ-ਬਾਰ ਚਿੱਠੀਆਂ ਵੀ ਲਿਖੀਆਂ ਮਹਿਕਮੇ ਨੂੰ ਕਿ ਵੀ ਸਾਡਾ ਬਾਹਰੋਂ ਥੋੜ੍ਹਾ ਟ੍ਰੈਫਿਕ ਕੰਜੈਸ਼ਨ ਥੋੜ੍ਹਾ ਜਿਹਾ ਦੂਰ ਕੀਤਾ ਜਾਵੇ, ਜਿਹਦੇ ਨਾਲ ਆਉਣ ਵਾਲੇ ਸ਼ਰਧਾਲੂਆਂ ਨੂੰ ਥੋੜ੍ਹੀ ਜਿਹੀ ਸਹੂਲਤ ਹੋ ਸਕੇ।
ਅਪਰੋਚਿਸ ਰੋਡ ਦੀ ਗੱਲ ਕਰੀਏ ਤਾਂ ਅਪਰੋਚਿਸ ਰੋਡ ਵੀ ਜਿਹੜੀ ਕੋਈ ਜ਼ਿਆਦਾ ਬਿਹਤਰ ਹਾਲਤ ਵਿੱਚ ਨਹੀਂ ਹੈਗੀਆਂ। ਕਿਆ ਇਸ ਬਾਰੇ ਵੀ ਤੁਸੀਂ ਗੱਲਬਾਤ ਕੀਤੀ?
ਬਿਲਕੁਲ ਜੀ, ਬਿਲਕੁਲ। ਅਸੀਂ ਕਾਰਪੋਰੇਸ਼ਨ ਨੂੰ ਵੀ ਕਿਹਾ ਵਾ ਕਿ ਵੀ ਸਾਡੇ ਜਿਹੜੀ ਅਪਰੋਚ ਰੋਡ ਨੇ, ਉਹ ਬਹੁਤ ਜ਼ਿਆਦਾ ਟੋਏ ਟਿੱਬੇ ਪਏ, ਬੜੀ ਦੇਰ ਹੋ ਗਈ ਹੈ, ਮੇਰੇ ਖਿਆਲ I think so ਮੇਰੇ ਖਿਆਲ ਪੰਜ ਪੰਜ ਸਾਲ ਹੋ ਗਏ ਨੇ, ਸੜਕਾਂ ਹੀ ਨਹੀਂ ਬਣੀਆਂ, ਤੇ ਉਹ ਉਹਨਾਂ ਤੇ ਵੀ ਕਰਾਉਣਾ ਚਾਹੀਦਾ। ਉਹਨਾਂ ਨੇ ਹੁਣ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ ਦੋ ਤਿੰਨ ਮਹੀਨੇ ਦੇ ਬਾਅਦ ਅਸੀਂ ਇਹ ਕੰਮ ਕਰਵਾ ਦਾਂਗੇ, ਕਿਉਂਕਿ ਉਹਨਾਂ ਨੇ ਵੀ ਕੋਈ ਟੈਂਡਰ ਟੂੰਡਰ ਕਾਲ ਕੀਤੇ ਹੋਏ ਨੇ, ਮਾਈਟ ਬੀ ਸ਼ਾਇਦ ਉਹ ਕਰਵਾ ਦੇਣ। ਅਸੀਂ ਫਿਰ ਵੀ ਉਹਨਾਂ ਨੂੰ ਦੁਬਾਰਾ ਇਹ ਧਿਆਨ ਚ ਉਹਨਾਂ ਦੇ ਲਿਆਵਾਂਗੇ ਗੱਲ।
Thank you sir, thank you. ਬਿਲਕੁਲ ਜੀ, ਇਹ ਨੇ ਜੇਸੀਸੀ ਕੰਪਨੀ ਦੇ ਪਾਰਟਨਰ ਸੰਦੀਪ ਔਰ ਇਹਨਾਂ ਨੇ ਗੱਲ- ਦੱਸਿਆ ਵੀ ਜਿਹੜੀ ਵੀ ਅ, ਹਾਲਤ ਖਰਾਬ ਹੈ ਸੜਕਾਂ ਦੀ, ਉਸ ਦਾ ਟੈਂਡਰ ਜਿਹੜਾ ਜਲਦੀ ਲੱਗਣ ਜਾ ਰਿਹਾ ਹੈ। ਇੱਕ ਕਰੋੜ ਅਠਾਈ ਲੱਖ ਦਾ ਟੈਂਡਰ ਪਾਸ ਹੋ ਚੁੱਕਾ ਹੈ ਔਰ ਚਮਾਚਮ ਸੜਕਾਂ ਜਿਹੜੀ ਕਿ ਆਉਣ ਵਾਲੇ ਸਮੇਂ ਅੰਦਰ ਵਿਖਾਈ ਦੇਣਗੀਆਂ, ਕਿਉਂਕਿ ਅ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇੱਥੇ ਪਹੁੰਚਦੇ ਨੇ ਔਰ ਇੱਥੋਂ ਦਾ ਇੰਪੈਕਟ ਲੈ ਕੇ ਲੋਕ ਜਿਹੜੇ ਨੇ ਆਪਣੇ ਸ਼ਹਿਰਾਂ ਵੱਲ ਨੂੰ ਜਾਂਦੇ ਨੇ। ਤਾਂ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਕੰਪਨੀ ਦੀ, ਠੇਕੇਦਾਰ ਦੀ, ਇਸ ਨੂੰ ਮੇਨਟੇਨ ਰੱਖਣਾ ਔਰ ਇਹੀ ਆਖਿਆ ਜਾ ਰਿਹਾ ਹੈ ਠੇਕੇਦਾਰ ਵੱਲੋਂ ਵੀ ਇਸ ਨੂੰ ਮੇਨਟੇਨ ਜਿਹੜਾ ਕਿ ਰੱਖਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੀਸੀਟੀਵੀ ਵੀ ਜਿਹੜੇ ਕਿ ਸਿਕਿਉਰਿਟੀ ਪੁਆਇੰਟ ਆਫ View ਨਾਲ ਜਿਹੜੇ ਕਿ ਦੇਖਿਆ ਜਾਵੇ ਤਾਂ ਸੀਸੀਟੀਵੀ ਵੀ ਇੱਥੇ ਇੰਸਟਾਲ ਨੇ ਤੇ ਨਾਲ ਨਾਲ ਸਫਾਈ ਦਾ ਵੀ ਜਿਹੜਾ ਕਿ ਦੱਸਿਆ ਜਾ ਰਿਹਾ ਵੀ ਪ੍ਰਬੰਧ ਜਿਹੜਾ ਕਿ ਹੋਰ ਉਸ ਵਿੱਚ ਸੁਧਾਰ ਲਿਆਂਦਾ ਜਾਵੇਗਾ। ਤਾਂ ਹੁਣ ਦੇਖਣਾ ਹੋਏਗਾ ਜਿਹੜਾ ਕਿ ਇਹਨਾਂ ਵੱਲੋਂ ਆਖਿਆ ਜਾ ਰਿਹਾ, ਦਾਅਵਾ ਕੀਤਾ ਜਾ ਰਿਹਾ ਕਿ ਕਿੰਨੇ ਸਮੇਂ ਅੰਦਰ ਜਿਹੜੀ ਕਿ ਇੱਥੋਂ ਦੀਆਂ ਸੜਕਾਂ ਜਿਹੜੀਆਂ ਨੇ ਉਹ ਬਣ ਕੇ ਤਿਆਰ ਹੁੰਦੀਆਂ ਨੇ ਤੇ ਇਸ ਦਾ ਪੂਰਾ ਜਿਹੜਾ ਕਿ ਨੁਹਾਰ ਜਿਹੜੀ ਕਿ bus ਟਰਮੀਨਲ ਦੀ ਉਹ ਬਦਲੀ ਜਾਂਦੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, Amritsar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।